ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਦੋਵਾਂ ਫੋਰਮਾਂ ਵੱਲੋਂ ਦਿੱਤਾ ਗਿਆ ਸੀਗਾ ਔਰ ਅੱਜ ਦੋਵਾਂ ਫੋਰਮਾਂ ਨੇ ਨੀਤੀ ਤਹਿਤ ਪੂਰੇ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੀਤਾ ਔਰ ਜਿਹੜੇ ਨਵੇਂ ਫਾਰਮਰ ਲਾ ਹੈਗੇ ਆ, ਉਹਦੀਆਂ ਕਾਪੀਆਂ ਸਾੜੀਆਂ ਹੈਗੀਆਂ। ਆਪਾਂ ਬਾਘਾ ਬਾਰਡਰ ਤੋਂ ਬਾਅਦ ਅੱਜ ਗੋਲਡਨ ਗੇਟ ਤੇ ਖੜੇ ਆ, ਇੱਥੇ ਕਾਪੀਆਂ ਸਾੜੀਆਂ ਹੈਗੀਆਂ ਵਾ। ਆਜ਼ਾਦੀ ਦਾ ਦਿਨ ਕਿਉਂ ਚੁਣਿਆ? ਆਜ਼ਾਦੀ ਦਾ ਦਿਨ ਇਸ ਕਰਕੇ ਚੁਣਿਆ ਵੀ ਜਿਹੜੇ ਸਾਡੇ ਵੱਡੇ ਲੈਜੈਂਡਸ ਨੇ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹਨਾਂ ਦੇ ਸੁਪਨੇ ਸੀਗੇ ਵੀ ਇਸ ਮੁਲਕ 'ਚ ਗਰੀਬੀ ਨਾ ਰਵੇ, ਬੇਰੁਜ਼ਗਾਰੀ ਨਾ ਰਵੇ, ਕਿਸਾਨ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਆਮ ਸ਼ਹਿਰੀ ਵਰਗ, ਛੋਟਾ ਦੁਕਾਨਦਾਰ, ਸਾਰੇ ਠੀਕ ਹੋਣ। ਪਰ ਅੱਜ ਅਠੱਤਰ ਸਾਲਾਂ ਬਾਅਦ ਨਾ ਤਾਂ ਗਰੀਬੀ ਮੁੱਕੀ, ਨਾ ਬੇਰੁਜ਼ਗਾਰੀ ਮੁੱਕੀ, ਨਾ ਕਿਸਾਨਾਂ ਨੂੰ ਆਪਦੀਆਂ ਫਸਲਾਂ ਦੇ ਰੇਟ ਚੰਗੇ ਮਿਲੇ ਹੈਗੇ, ਨਾ ਰੁਜ਼ਗਾਰ ਹੈਗਾ। ਅਸੀਂ ਇਸੇ ਕਰਕੇ ਇਹ ਚੀਜ਼ਾਂ ਵਾਸਤੇ ਕਰ ਰਹੇ ਹਾਂ ਵੀ ਕਿਸਾਨ ਆਪਣੇ ਆਪ ਨੂੰ ਗੁਲਾਮ ਸਮਝਦਾ ਹੈਗਾ, ਆਰਥਿਕ ਗੁਲਾਮ। ਇਸ ਗੁਲਾਮੀ ਨੂੰ ਤੋੜਨ ਵਾਸਤੇ ਅੱਜ ਦਾ ਜਿਹੜਾ ਪ੍ਰੋਗਰਾਮ ਅਸੀਂ ਕੀਤਾ। ਅਸੀਂ ਕ੍ਰਿਮੀਨਲ ਲਾਅ ਦਾ ਕਿਉਂ ਵਿਰੋਧ ਕਰ ਰਹੇ ਹਾਂ, ਸਭ ਤੋਂ ਖਤਰਨਾਕ ਕਿਉਂ ਕਹਿ ਰਹੇ ਹਾਂ? ਤੁਹਾਨੂੰ ਤੇ ਮੈਨੂੰ ਪੁਲਿਸ ਨੂੰ ਚੌਵੀ ਘੰਟੇ ਅਰੈਸਟ ਕਰਨ ਵਾਸਤੇ ਐਫ ਆਈ ਆਰ ਚਾਹੀਦੀ ਸੀ। ਹੁਣ ਪੁਲਿਸ ਨੂੰ ਸਾਨੂੰ ਚੌਵੀ ਘੰਟੇ ਥਾਣੇ 'ਚ ਰੱਖਣ ਵਾਸਤੇ ਕਿਸੇ ਐਫ ਆਈ ਆਰ ਦੀ ਲੋੜ ਨਹੀਂ ਹੈਗੀ। ਪਹਿਲੋਂ ਸਾਡਾ ਰਿਮਾਂਡ ਲੈਣਾ ਹੁੰਦਾ ਸੀਗਾ, ਜੁਡੀਸ਼ੀਅਲ ਮੈਜਿਸਟ੍ਰੇਟ ਹੁੰਦਾ ਸੀ ਪੰਦਰਾਂ ਦਿਨ ਲਈ। ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਥਾਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਕਰ ਦਿੱਤਾ ਗਿਆ ਵਾ। ਔਰ ਜਿਹੜੇ ਸੱਤ ਸਾਲ ਤੱਕ ਦੇ ਕਿਸਾਨਾਂ ਦੇ ਕੈਦ ਦੀ ਆ, ਉਹਦੇ ਵਿੱਚ ਆਈਓ ਚਾਹੇ ਜਿਹੜਾ ਇਨਵੈਸਟੀਗੇਸ਼ਨ ਅਫਸਰ ਆ, ਉਹ ਪੰਦਰਾਂ ਦਿਨ ਤੋਂ ਬਾਅਦ ਚੌਵੀ ਚਾਲੀ ਦਿਨ ਤੱਕ ਦਾ ਰਿਮਾਂਡ ਲੈ ਸਕਦਾ। ਤੁਸੀਂ ਮੈਨੂੰ ਦੱਸੋ ਵੀ ਚਾਲੀ ਦਿਨਾਂ ਤੱਕ ਉਹ ਹੱਡੀ ਪਸਲੀ ਪੁਲਿਸ ਕੋਲ ਬਚ ਦੂ ਕਿਸੇ ਬੰਦੇ ਦੀ? ਔਰ ਸੱਤਾਂ ਸਾਲਾਂ ਤੋਂ ਵੱਧ ਕੈਦ ਵਾਲੇ ਦੇ ਵਿੱਚ ਸੱਠ ਤੋਂ ਨੱਬੇ ਦਿਨ ਤੱਕ ਦਾ ਰਿਮਾਂਡ ਲਿਆ ਜਾ ਸਕਦਾ। ਇਹ ਸਭ ਤੋਂ ਖਤਰਨਾਕ ਆ ਦੇਸ਼, ਇਕੱਲੇ ਸਾਡੇ ਕਿਸਾਨਾਂ ਮਜ਼ਦੂਰਾਂ ਨਹੀਂ, ਦੇਸ਼ ਵਾਸੀਆਂ ਨਹੀਂ। ਹੁਣ ਐਂਟੀ ਨੈਸ਼ਨਲ ਕੀ ਹੋਊਗਾ? ਦੇਸ਼ ਦੀ ਸੱਤਾ ਦੇ ਖਿਲਾਫ ਪੱਤਰਕਾਰ ਸਵਾਲ ਕਰਦਾ, ਇਹ ਐਂਟੀ ਨੈਸ਼ਨਲ ਮੰਨਿਆ ਜਾਊ। ਦੇਸ਼ ਦੀ ਸੱਤਾ ਨੂੰ ਅਸੀਂ ਸਵਾਲ ਕਰਦੇ ਹਾਂ, ਇਹ ਐਂਟੀ ਨੈਸ਼ਨਲ ਹੋਊਗਾ। ਕੋਈ ਦੇਸ਼ ਦੀ ਸੱਤਾ ਦੇ ਖਿਲਾਫ ਲੇਖ ਲਿਖ ਦਿੰਦਾ, ਉਹ ਐਂਟੀ ਨੈਸ਼ਨਲ ਹੋਊਗਾ। ਇਹ ਪਰਿਭਾਸ਼ਾ ਨਵੀਂ ਠੀਕ ਨਹੀਂ ਹੈਗੀ। ਤੀਸਰਾ, ਯੂਏਪੀਏ ਦੇ ਵਿੱਚ ਅੱਤਵਾਦੀ ਦੀ ਪਰਿਭਾਸ਼ਾ ਸੀ ਵੀ ਕੋਈ ਵੀ ਜਥੇਬੰਦੀ ਆ, ਕੋਈ ਸੰਗਠਨ ਆ, ਉਹਦੀ ਐਕਟੀਵਿਟੀ 'ਚ ਕੋਈ ਬੰਦਾ ਸ਼ਾਮਲ ਹੁੰਦਾ ਸੱਚੀ ਉੱਤੇ ਪਰਚਾ ਹੋਣਾ ਚਾਹੀਦਾ। ਹੁਣ ਉਹਨੇ ਕਹਿ ਦਿੱਤਾ ਵੀ ਜੇ ਉਹ ਕੋਈ ਜਥੇਬੰਦੀ ਤੁਹਾਡੇ ਤੋਂ ਹਜ਼ਾਰ ਕਿਲੋਮੀਟਰ ਦੂਰ ਵੀ ਆ, ਤੁਸੀਂ ਉਹਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਤੁਹਾਡੀ ਵਿਚਾਰਕ ਸਾਂਝ ਆ, ਜਾਂ ਤੁਹਾਡਾ ਪੁੱਤ ਧੀ ਜਾਣੇ ਅਣਜਾਣੇ ਚ ਉਹਦਾ ਕੋਈ ਲਿਟਰੇਚਰ ਆਪਣੇ ਘਰ ਲੈ ਆਉਂਦਾ, ਜੋ ਲਿਟਰੇਚਰ ਫੜਿਆ ਜਾਂਦਾ, ਤੁਹਾਡੇ ਤੇ ਵੀ ਯੂਏਪੀਏ ਲੱਗੂਗੀ। ਇਹ ਬਹੁਤ ਖਤਰਨਾਕ ਚੀਜ਼ਾਂ ਨੇ।